Kanwal Walia ਤੇ ਦਰਸ਼ਨ ਵਾਲੀਆ ਪੇਸ਼ ਕਰਦੇ ਨੇ ਪੰਜਾਬੀ ਫਿਲਮ ਰੰਗੇ ਹੱਥੀ ਫੜੀ ਗਈ।
ਗਜ਼ਲ, ਤੂੰ ਕਿੰਨੀ ਦੇਰ ਤੋਂ ਮੋਬਾਈਲ ਦੇਖ ਰਹੀ ਹੈ, ਹੁਣ ਮੈਨੂੰ ਵੀ ਦੇ ਦੇ।
ਮੈਂ ਫਰੈਂਡ ਨਾਲ ਗੱਲ ਕਰ ਰਹੀ ਹਾਂ ਆਪਣੀ, ਮੈਂ ਨਹੀਂ ਦੇ ਰਹੀ।
ਮੈਨੂੰ ਵੀ ਦੇ ਦੇ, ਮੈਂ ਵੀ ਯੂਜ਼ ਕਰਨਾ ਫੋਨ।
ਨਹੀਂ, ਮੈਂ ਗੱਲ ਕਰ ਰਹੀ ਹਾਂ, ਮੈਂ ਨਹੀਂ ਦੇਣਾ।
ਮੈਂ ਵੀ ਗੱਲ ਕਰਨੀ ਹੈ ਨਾ, ਮੈਨੂੰ ਵੀ ਦੇ ਦੇ ਨਾ।
ਨਹੀਂ ਦੇਣਾ, ਮੈਂ ਗੱਲ ਕਰ ਰਹੀ ਹਾਂ ਆਪਣੀ ਫਰੈਂਡ ਨਾਲ।
ਗਜ਼ਲ, ਤੂੰ ਮੈਨੂੰ ਫੋਨ ਦੇਣਾ ਕਿ ਨਹੀਂ ਦੇਣਾ?
ਨਹੀਂ।
ਹੁਣ ਬੁਲਾਵਾ ਹੁਣ?
ਬੁਲਾ ਲੈ।
ਮੰਮਾ, ਮੰਮਾ, ਆ ਦੇਖਿਓ, ਫੋਨ ਨਹੀਂ ਦੇ ਰਹੀ ਗਜ਼ਲ ਮੈਨੂੰ। ਮੰਮਾ, ਆ ਦੇਖਿਓ, ਗਜ਼ਲ ਫੋਨ ਨਹੀਂ ਦੇ ਰਹੀ ਮੈਨੂੰ।
ਗੱਲ ਹੈ, ਇੰਨਾ ਰੌਲਾ ਕਿਉਂ ਪਾਇਆ ਹੋਇਆ? ਆਪਸ ਚ ਲੜਦੇ ਕਿਉਂ ਪਏ ਹੋ?
ਮੰਮਾ, ਦੇਖੋ, ਗਜ਼ਲ ਮੈਨੂੰ ਮੋਬਾਈਲ ਨਹੀਂ ਦੇ ਰਹੀ।
ਮੋਬਾਈਲ ਦੇ ਪਿੱਛੇ ਪਏ ਰਹਿੰਦੇ ਹੋ ਕਿ ਕੁਝ ਪੜ੍ਹਨਾ ਨਹੀਂ ਹੈ। ਜਦੋਂ ਦੇਖੋ ਮੋਬਾਈਲ, ਜਦੋਂ ਦੇਖੋ ਮੋਬਾਈਲ।
ਮੈਂ ਪੜ੍ਹਦਾ ਵੀ ਤਾਂ ਹਾਂ, ਮੇਰੇ ਮੈਥ ਚੋਂ 15 ਵਿੱਚੋਂ 15 ਅੰਕ ਆਏ ਨੇ।
ਮੰਮਾ, ਮੈਂ ਨਵਰੀਤ ਨਾਲ ਗੱਲ ਕਰ ਰਹੀ ਹਾਂ, ਮੈਂ ਮੋਬਾਈਲ ਨਹੀਂ ਦੇਣਾ।
ਮੰਮਾ, ਇਹ ਮੈਨੂੰ ਮੋਬਾਈਲ ਨਹੀਂ ਦੇ ਰਹੀ ਤੇ ਮੈਨੂੰ ਨਵਾਂ ਮੋਬਾਈਲ ਲੈ ਕੇ ਦਿਓ।
ਜੇ ਤੈਨੂੰ ਮੈਂ ਨਵਾਂ ਮੋਬਾਈਲ ਲੈ ਕੇ ਦੇਤਾ ਤਾਂ ਫਿਰ ਤੇਰੇ ਨੰਬਰ ਕਿੰਨੇ ਆਣਗੇ ਵੀ?
ਓਹੋ, ਜੇ ਤਾਂ ਮੈਨੂੰ ਨਵਾਂ ਮੋਬਾਈਲ ਮਿਲ ਗਿਆ, ਫਿਰ ਤਾਂ ਮੈਂ 15 ਵਿੱਚੋਂ 20 ਨੰਬਰ ਲੈ ਕੇ ਦਿਖਾਊਂਗਾ।
ਫੇਰ ਮੋਬਾਈਲ ਮਿਲਣਾ ਹੀ ਨਹੀਂ।
ਕਿਉਂ?
ਕਿਉਂਕਿ 15 ਚੋਂ 20 ਨੰਬਰ ਤਾਂ ਆਂਦੇ ਹੀ ਨਹੀਂ।
ਅੱਜ ਕੱਲ੍ਹ ਤਾਂ ਸਾਰੇ ਮੋਬਾਈਲ ਪਿੱਛੇ ਦੀਵਾਨੇ ਹੋਏ ਪਏ ਨੇ। ਚਾਹੇ ਦੇਖੋ ਛੋਟਾ, ਚਾਹੇ ਦੇਖੋ ਵੱਡਾ, ਹਰ ਇੱਕ ਦੇ ਹੱਥ ਵਿੱਚ ਮੋਬਾਈਲ ਹੀ ਫੜਿਆ ਹੋਇਆ। ਮੋਬਾਈਲ ਬਗੈਰ ਤਾਂ ਕਿਸੇ ਦਾ ਜਿਹਦਾ ਜੀ ਲੱਗਦਾ ਹੀ ਨਹੀਂ।
ਹੋਰ ਕੀ, ਬਿਨਾਂ ਫੋਨ ਤੋਂ ਕਿਸੇ ਦਾ ਜੀ ਲੱਗਦਾ ਹੈ?
ਹਾਏ, ਇੰਨਾ ਟਾਈਮ ਹੋ ਗਿਆ! ਓਹੋ। ਪਹਿਲੇ ਮੇਰੀ ਗੱਲ ਸੁਣੋ ਦੋਨੋਂ ਜਾਣਾ। ਹੁਣ ਮੈਂ ਚੱਲੀ ਦਫ਼ਤਰ, ਠੀਕ ਹੈ? ਤੇ ਤੁਸੀਂ ਪਿੱਛੋਂ ਲੜਨਾ ਨਹੀਂ, ਆਰਾਮ ਨਾਲ ਬੈਠ ਕੇ ਪੜ੍ਹਨਾ ਮੈਂ।
ਠਹਿਰੋ ਮੰਮਾ, ਮੇਰੀ ਗੱਲ ਸੁਣੋ। ਸਾਡੇ ਕਾਲਜ ਵਾਲੇ ਸਾਨੂੰ ਚੰਡੀਗੜ੍ਹ ਟ੍ਰਿਪ ਤੇ ਲੈ ਕੇ ਜਾ ਰਹੇ ਨੇ। ਉਹਨਾਂ ਨੇ 1500 ਮੰਗਿਆ, ਤੁਸੀਂ ਮੈਨੂੰ 2000 ਰੁਪਏ ਦੇ ਦੇਣਾ।
2000?
ਨਾ ਮੰਗਿਆ 1500 ਤੇ ਮੰਗਦੀ ਤੂੰ 2000 ਰੁਪਏ ਕਿਉਂ?
ਮੰਮਾ, 500 ਰੁਪਏ ਜੇਬ ਖਰਚ ਵੀ ਚਾਹੀਦੀ ਹੈ ਨਾ। ਹੁਣ ਮੇਰੀ ਸਹੇਲੀਆਂ ਉੱਥੇ ਖਰਚੇ ਕਰਨਗੀਆਂ, ਉਹਨਾਂ ਦਾ ਮੂੰਹ ਥੋੜ੍ਹੀ ਤੱਕਣਾ ਮੈਂ।
ਤੂੰ ਮੇਰੀ ਗੱਲ ਸੁਣ, ਰਹਿਣ ਦੇ ਜਾਣ ਨੂੰ। ਅਸੀਂ ਨਾ ਤੇਰੇ ਪਾਪਾ ਨਾਲ ਚੱਲਾਂਗੇ ਕਾਰ ਵਿੱਚ ਚੰਡੀਗੜ੍ਹ, ਖੂਬ ਘੁਮਾਣਗੇ।
ਨਹੀਂ ਮੰਮਾ, ਮੈਂ ਆਪਣੀ ਫਰੈਂਡਸ ਨਾਲ ਜਾਣਾ ਹੈ।
ਤੁਸੀਂ ਮੇਰੀ ਵੀ ਤਾਂ ਗੱਲ ਸੁਣ ਲਓ, ਸਾਡੇ ਸਕੂਲ ਵਾਲੇ ਵੀ ਟ੍ਰਿਪ ਲੈ ਕੇ ਜਾ ਰਹੇ ਨੇ। ਹਰੇਕ ਬੱਚੇ ਤੋਂ 1000 ਰੁਪਇਆ ਮੰਗਿਆ, ਮੈਨੂੰ ਵੀ 1500 ਕਰਕੇ ਦੇ ਦਿਓ।
ਲੈ, ਤੇਰੇ ਕੋਲ ਵੀ 1000 ਰੁਪਇਆ ਮੰਗਿਆ ਤੇ ਤੂੰ ਵੀ 1500 ਮੰਗਣਾ ਪਿਆ।
500 ਮੈਂ ਵੀ ਤਾਂ ਜੇਬ ਖਰਚੀ ਰੱਖਣੀ ਆ।
ਉਹ ਠੀਕ ਹੈ, ਠੀਕ ਹੈ, ਹੁਣ ਮੈਨੂੰ ਦਫ਼ਤਰ ਜਾਣ ਤੋਂ ਦੇਰ ਹੋ ਰਹੀ ਹੈ, ਮੈਂ ਚੱਲੀ ਹਾਂ ਦਫ਼ਤਰ, ਠੀਕ ਹੈ ਨਾ?
ਮੰਮਾ, ਸਾਨੂੰ ਟ੍ਰਿਪ ਦੇ ਪੈਸੇ ਦੇ ਦੇਣਾ ਜ਼ਰੂਰ।
ਹਾਂ, ਜ਼ਰੂਰ ਦਿਆਂਗੀ, ਕਰਦੀ ਹਾਂ ਕੋਈ ਇੰਤਜ਼ਾਮ, ਸ਼ਾਇਦ ਕੋਈ ਮੁਰਗਾ।
ਕੀ ਮਤਲਬ?
ਉਹ ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ।
ਨਮਸਤੇ ਮੈਡਮ ਜੀ, ਨਮਸਤੇ ਜੀ।
नमस्ते, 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 नमस्ते। आप यहाँ आए किस लिए?
ਮੈਡਮ, ਜਿਹੜਾ ਤੁਹਾਨੂੰ ਮੈਂ ਆਪਣਾ ਕੰਮ ਕਿਹਾ ਸੀਗਾ, ਮੇਰੀ ਫਾਈਲ ਤਿਆਰ ਹੋ ਗਈ ਕਿ ਨਹੀਂ?
अभी नहीं, अभी नहीं, अभी करो इंतजार।
ਮੈਡਮ ਜੀ, ਹਜੇ ਵੀ ਇੰਤਜ਼ਾਰ? ਤੁਹਾਡੇ ਦਫ਼ਤਰ ਦੇ ਚੱਕਰ ਲਾਉਂਦੇ ਲਾਉਂਦੇ ਤੇ ਮੇਰੀ ਬੱਸ ਹੋ ਗਈ, ਮੈਂ ਤੁਹਾਨੂੰ ਸਹੀ ਦੱਸਾਂ। ਮੈਡਮ ਜੀ, ਇਹ ਮੇਰੇ ਦੋਸਤ ਨੇ, ਇਹਨਾਂ ਦਾ ਵੀ ਕੰਮ ਤੁਹਾਡੇ ਕੋਲ ਹੀ ਹੋਣਾ ਹੈ ਔਰ ਫਾਈਲ ਤੁਹਾਡੇ ਕੋਲ ਹੀ ਹੈ। ਮੈਡਮ ਜੀ, ਇਹਨਾਂ ਦਾ ਕੰਮ ਕਰ ਦਿਓਗੇ ਨਾ ਤੁਸੀਂ?
पैसे दे दो, काम करा लो, पैसे दे दो, काम करा लो।
ਮੈਡਮ ਜੀ, ਉਹ ਤੇ ਮੈਨੂੰ ਪਤਾ ਹੀ ਹੈ ਕਿ ਤੁਸੀਂ ਬਿਨਾਂ ਪੈਸੇ ਤੋਂ ਜਦ ਤੱਕ ਤੁਹਾਡੀ ਮੁੱਠੀ ਨਹੀਂ ਨਾ ਗਰਮ ਹੋਣੀ, ਤੁਸੀਂ ਕੋਈ ਕੰਮ ਕਰਨਾ ਨਹੀਂ। ਮੈਂ ਇਹਨਾਂ ਨੂੰ ਸਮਝਾ ਕੇ ਲਿਆਇਆ।
ਪੈਸੇ ਐਡਵਾਂਸ ਦੇਣੇ ਪੈਣਗੇ?
ਹਾਂ ਹਾਂ, ਪੈਸੇ ਤੇ ਯਾਰ ਤੈਨੂੰ ਪਤਾ ਹੀ ਹੈ ਦੇਣੇ ਹੀ ਪੈਣੇ ਹੈ, ਤਾਂ ਹੀ ਤੇਰੇ ਫਾਈਲ ਨੂੰ ਪਹੀਏ ਲੱਗਣੇ ਨੇ, ਐਵੇਂ ਥੋੜੀ ਹੋ ਜਾਣਾ।
ਚੱਲ ਠੀਕ ਹੈ ਯਾਰ, ਜੇ ਤੂੰ ਕਹਿੰਦਾ ਮੈਂ ਪੈਸੇ ਦੇ ਦਿੰਦਾ। ਕਿੰਨੇ ਪੈਸੇ ਐਡਵਾਂਸ ਦੇਣੇ ਪੈਣਗੇ?
ਪੈਸੇ ਤੇ ਦੇਖ ਰਵੀ ਦੇਣੇ ਪੈਣੇ, ਮੇਰੀ ਗੱਲ ਸੁਣ ਲੈ, 2000 ਰੁਪਏ ਤਾਂ ਘੱਟੋ ਘੱਟ ਦੇਂਗਾ ਹੀ ਨਾ।
ਠੀਕ ਹੈ, ਜੇ ਤੂੰ ਕਹਿੰਦਾ ਤਾਂ ਮੈਂ ਪੈਸੇ ਦੇ ਦਿੰਦਾ।
बहुत शुक्रिया, बड़ी मेहरबानी, हजूर आप सीधे रस्ते ਤੋਂ ਆਏ, बहुत शुक्रिया।
ਹੁਣ ਕੰਮ ਕਰਦੇ ਆ ਜੀ ਮੈਡਮ ਜੀ, ਭੁੱਲਿਆ ਜੇ ਨਾ।
ਦੇਖ ਯਾਰ ਦੀਪਕ, ਤੇਰੇ ਕਹਿਣ ਤੇ ਮੈਂ ਪੈਸੇ ਤਾਂ ਦੇ ਦਿੱਤੇ, ਹੁਣ ਮੇਰਾ ਕੰਮ ਹੋ ਜਾਏਗਾ?
ਮੈਂ ਕਿਹਾ ਚਿੰਤਾ ਨਾ ਕਰ, ਹੁਣ ਆਪਾਂ ਪੈਸੇ ਦੇ ਦਿੱਤੇ ਆ ਨਾ, ਫਿਕਰ ਨਾ ਕਰ, ਮੈਡਮ ਆਪੇ ਕੰਮ ਕਰ ਦੇਣਗੇ, ਚਿੰਤਾ ਨਾ ਕਰ।
ਮੈਂ ਪੈਸੇ ਤੇਰੇ ਕੋਲ ਲੈਣੇ, ਫਿਰ ਦੇਖ ਲੈ।
ਉਹ ਭਰਾ ਲੈ ਲਈ ਭਰਾ, ਤੇ ਤੈਨੂੰ ਕਹਿ ਦਿੱਤਾ ਹੋ ਜੂ ਤੇਰਾ ਕੰਮ, ਕਿਉਂ ਘਬਰਾਈ ਜਾਂਦਾ?
ਨਮਸਤੇ ਜੀ।
आइए पधारिए, आइए पधारिए।
ਪਧਾਰ ਤਾਂ ਮੈਂ ਗਿਆ, ਪਹਿਲਾਂ ਇਹ ਦੱਸੋ ਮੇਰਾ ਕੰਮ ਹੋ ਗਿਆ ਕਿ ਨਹੀਂ ਹੋ ਗਿਆ?
ਨਾ, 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 ਨਾ।
ਮੈਂ 6 ਮਹੀਨੇ ਤੋਂ ਚੱਕਰ ਮਾਰ ਰਿਹਾ ਤੁਹਾਡੇ ਦਫ਼ਤਰ 'ਚ, ਹਜੇ ਤੱਕ ਮੇਰਾ ਕੰਮ ਕਿਉਂ ਨਹੀਂ ਹੋ ਰਿਹਾ? ਕੀ ਗੱਲ ਕੀ ਹੈ?
मुझे नींद ना आए, हाय, मुझे नींद ना आए, मुझे चैन ना आए, कोई जाए ज़रा ढूंढ के लाए, न जाने कहाँ पेन खो गया, न जाने कहाँ पेन खो गया, न जाने कहाँ पेन खो गया, न जाने कहाँ पेन खो गया।
ਮੈਡਮ ਜੀ, 6 ਮਹੀਨੇ ਹੋ ਗਏ ਮੈਂ ਚੱਕਰ ਮਾਰਦੇ ਨੂੰ ਤੁਹਾਡੇ ਦਫ਼ਤਰ ਦੇ। ਜਦੋਂ ਪੁੱਛੋ ਪੈਨ ਗਵਾਚ ਗਿਆ ਜੀ, ਕਦੀ ਫਾਈਲ ਗਵਾਚ ਗਈ, ਕਦੀ ਕੁਛ ਗਵਾਚ ਗਿਆ। ਤੁਸੀਂ ਦੱਸੋ ਮੇਰਾ ਕੰਮ ਕਰਨਾ ਕਿੱਦਾਂ?
तुम मेरी भी सुनो, मैं तुम्हारी सुनूंगी। तुम 5000 दोगे, मैं काम करके दूंगी। तुम मेरी भी सुनो, मैं तुम्हारी सुनूंगी। तुम 5000 दोगे, मैं काम करके दूंगी।
ਤੁਸੀਂ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਕਹੀ ਵੀ ਮੈਂ ਪੈਸੇ ਲਏ ਬਗੈਰ ਕੰਮ ਨਹੀਂ ਕਰਨਾ? ਜੇ ਕਹਿੰਦਾ ਤਾਂ ਮੈਂ ਘਰੋਂ ਲੈ ਕੇ ਆਂਦਾ ਪੈਸੇ। ਤੁਸੀਂ ਇੱਥੇ ਆਣ ਕੇ ਕਹਿੰਦਾ 5000 ਦਿਓ ਜੀ, ਕਿੱਦਾਂ ਦੇਵਾਂ ਪੈਸੇ? ਜੇ ਤੁਸੀਂ ਕਹਿੰਦੇ ਮੈਂ ਘਰੋਂ ਪੈਸੇ ਲੈ ਆਵਾਂ, ਫਿਰ ਕੀ ਗਰੰਟੀ ਹੈ ਮੇਰਾ ਕੰਮ ਹੋਊਗਾ ਕਿ ਨਹੀਂ ਹੋਊਗਾ?
जा जा जा, तू जल्दी जा, बिना पैसों के फिर नहीं आना। ये काम बड़ा मुश्किल, बिना पैसों के हो ना पाए।
ਮੈਡਮ ਜੀ, ਇੱਕ ਮਿੰਟ, ਮੈਂ ਦੇਖ ਲਵਾਂ ਮੇਰੇ ਕੋਲ ਪੈਸੇ ਹੈ ਕਿ ਨਹੀਂ ਹੈ। ਜੇਬ ਪਰਸ ਤੇ ਦੇਖ ਕੇ ਦੱਸਦਾ ਤੁਹਾਨੂੰ। ਜੇ ਮੈਂ ਪੈਸੇ ਲਿਆ ਕੇ ਦੇ ਵੀ ਦਵਾਂ ਤੇ ਕੀ ਗਰੰਟੀ ਹੈ ਕਿ ਮੇਰਾ ਕੰਮ ਹੋਊਗਾ ਕਿ ਨਹੀਂ ਹੋਊਗਾ?
ਦਮਾਦਮ ਮਸਤ ਕਲੰਦਰ, ਉਹ ਪੈਸਾ ਪਰਸ ਦੇ ਅੰਦਰ, ਉਹ ਕੰਮ ਚੁਟਕੀ ਦੇ ਅੰਦਰ। ਦਮਾਦਮ, ਦਮਾਦਮ, ਦਮਾਦਮ ਮਸਤ ਕਲੰਦਰ, ਦਮਾਦਮ ਮਸਤ ਕਲੰਦਰ।
2, 3, 4, 5, 2500 ਦਾ ਮੇਰੇ ਕੋਲ ਹੈਗਾ। ਮੈਡਮ ਜੀ, ਆਹ ਦੇਖੋ ਨੋਟ ਪੰਜ, ਆਹ 2500 ਰੁਪਏ ਹੈਗਾ, ਇਹਨੂੰ ਰੱਖੋ, ਬਾਕੀ ਦੇ ਮੈਂ ਕੰਮ ਹੋਣ ਤੋਂ ਬਾਅਦ ਦਊਂਗਾ।
ओ खुश कर दिया, ओ खुश कर दिया तूने मेरे रामा, कि पर्स मेरा भारी हो गया, कि पर्स मेरा भारी हो गया।
ਮੈਡਮ ਵਾਲੀਆ, ਅਸੀਂ ਵਿਜੀਲੈਂਸ ਤੋਂ।
ਇਹ ਪਰਸ ਤੁਹਾਡਾ ਭਾਰੀ ਹੋ ਗਿਆ ਪਰਸ ਤਾਂ। ਤੁਸੀਂ ਤਾਂ ਔਰਤ ਦੇ ਜ਼ਾਤ ਦੇ ਉੱਤੇ ਤੋਹਮਤ ਹੈ। ਸਰਕਾਰ ਕਹਿੰਦੀ ਔਰਤਾਂ ਤੇ ਆਦਮੀਆਂ ਨੂੰ ਬਰਾਬਰ ਦਾ ਹੱਕ ਹੈ। ਤੁਹਾਡਾ ਰੋਟੀ ਦਾ ਢਿੱਡ ਨਹੀਂ ਭਰਦਾ? ਪੈਸੇ ਦੇ ਪਰਸ ਚੁੱਕਿਆ ਹੈ।
ਜੀ, ਸਿਆਣੇ ਸੱਚ ਹੀ ਕਹਿੰਦੇ ਨੇ, 100 ਦਿਨ ਚੋਰ ਦੇ, ਇੱਕ ਦਿਨ ਸਾਧ ਦਾ। ਹੁਣ ਤੁਸੀਂ ਦੱਸੋ ਕੀ ਕਹਿੰਦੇ ਨੇ?
पर्दे में रहने दो, पर्दा ना उठाओ, पर्दा जो उठ गया तो भेद खुल जाएगा। तौबा मेरी तौबा, रिश्वत ਤੋਂ मेरी तौबा।
ਪਤਾ ਲੱਗ ਗਿਆ, ਹੁਣ ਕਹੀ ਜਾਂਦੇ ਹੋ, ਛੱਡ ਦੋ, ਪਰਦੇ ਹੀ ਰਹਿਣਾ। ਕੀ ਪਰਦੇ? ਤੁਹਾਨੂੰ ਲੈਣ ਲੱਗੇ ਸ਼ਰਮ ਨਹੀਂ ਆਈ ਸੀ? ਹੁਣ ਉਦੋਂ ਗੱਟਸ ਬਣ ਗਿਆ ਸੀ। ਸ਼ਰਮ ਆਣੀ ਚਾਹੀਦੀ, ਔਰਤਾਂ ਦੇ ਨਾਂ ਤੇ ਕਲੰਕ ਬਣਾਈ ਜਾਂਦੇ ਹੋ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਜਦੋਂ ਬੰਦਾ ਕੋਈ ਰਿਸ਼ਵਤ ਲੈਂਦੇ ਫੜਿਆ ਜਾਂਦਾ ਨਾ, ਜਦੋਂ ਅਖਬਾਰ ਦੀ ਖਬਰਾਂ ਤੇ ਟੀਵੀ ਤੇ ਖਬਰਾਂ ਲੱਗਦੀਆਂ ਤਾਂ ਉਹਨੂੰ ਪਤਾ ਲੱਗਦਾ ਹੈ। ਉਹ ਫਿਰ ਕਹਿੰਦਾ, ਮੈਨੂੰ ਛੱਡ ਦਿਓ, ਮੈਂ ਤਾਂ ਬੇਗੁਨਾਹ ਹਾਂ। ਪਰ ਇਸ ਤਰ੍ਹਾਂ ਦੇ ਲੋਕਾਂ ਨੂੰ ਛੱਡਣਾ ਬਿਲਕੁਲ ਨਹੀਂ ਚਾਹੀਦਾ।
हमको अफसर जी माफ करना, गलती म्हारे से हो गई।
ਸਰ ਜੀ, ਇਹਨੂੰ ਮਾਫ ਬਿਲਕੁਲ ਨਹੀਂ ਕਰਨਾ। ਇਹ ਤਾਂ ਬਣਦੀ ਕਾਰਵਾਈ ਜ਼ਿਆਦਾ ਤੋਂ ਜ਼ਿਆਦਾ ਕਰਨੀ ਹੈ ਤਾਂ ਕਿ ਇਹਨੂੰ ਹੋਸ਼ ਟਿਕਾਣੇ ਆ ਜਾਵੇ, ਤਾਂ ਕਿ ਅੱਗੇ ਨੂੰ ਖਿਆਲ ਰੱਖੇ।
ਸਰ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਕਰਾਂਗੇ, ਇਹਨੂੰ ਦੱਸਾਂਗੇ। ਬੀਬੀ, ਇਹਨੂੰ ਚੱਕ ਕੇ ਗੱਡੀ ਸੁੱਟ ਪਹਿਲੇ।
ਹਾਂਜੀ ਸਰ ਜੀ, ਜੋ ਕਰੇਗਾ ਸੋ ਭਰੇਗਾ। ਚਲੋ ਮੈਡਮ।
रिश्वत के खेल निराले मेरे भैया, कभी ये हंसाए कभी रुलाए मेरे भैया, तौबा तौबा करवाए मेरे भैया, कानों को हाथ लगवाए मेरे भैया, इज्जत को मिट्टी में रुलाए मेरे भैया, रिश्वत के खेल निराले मेरे भैया।
ਛੇਤੀ ਅਕਲ ਆ ਗਈ, ਹੁਣ ਲੱਗਦੀ ਹੈ ਅਕਲ ਸਿਆਣੇ ਕਿਵੇਂ ਪੈਂਦੀ ਹੈ। ਉਦੋਂ ਲੈਣ ਲੱਗਿਆ, ਫੜਨ ਲੱਗਿਆ ਨਹੀਂ ਪਤਾ ਲੱਗਾ ਸੀ? ਹੁਣ ਰੋ ਕੇ ਵੀ ਖਾਣ ਲੱਗ ਪਏ ਹੋ। ਰਿਸ਼ਵਤ ਦਾ ਚਸਕਾ ਇੰਨਾ ਮਾੜਾ ਹੁੰਦਾ ਕਿ ਆਪਣੇ ਬੱਚਿਆਂ ਤੱਕ ਵੀ ਖਰਾਬ ਕਰ ਦਿੰਦਾ ਹੈ। ਤੁਸੀਂ ਸਮਾਜ ਨੂੰ ਕੀ ਦਿਸ਼ਾ ਦਿਓਗੇ?
ਸਰਕਾਰ ਤੁਹਾਨੂੰ ਪੈਸੇ ਨਹੀਂ ਦਿੰਦੀ ਕੰਮ ਕਰਨ ਦੇ?
ਸਰਕਾਰ ਤਨਖਾਹ ਤਾਂ ਦਿੰਦੀ ਆ, ਫਿਰ ਵੀ ਲੋਕ ਰਿਸ਼ਵਤ ਦੇਣ ਔਰ ਲੈਣ ਤੋਂ ਬਾਜ਼ ਨਹੀਂ ਆਉਂਦੇ।
ਫਿਰ ਵੀ ਲੋਕਾਂ ਨੂੰ ਅਸਰ ਨਹੀਂ ਹੁੰਦਾ, ਇੰਨੀ ਬਦਨਾਮੀ ਹੋ ਜਾਂਦੀ ਹੈ।
ਰਿਸ਼ਵਤ ਤਾਂ ਬਹੁਤ ਲੈਂਦੇ ਆ, ਪਰ ਫੜਿਆ ਕੋਈ ਕੋਈ ਜਾਂਦਾ। ਜਿਹੜੇ ਫੜੇ ਜਾਂਦੇ, ਉਹਨਾਂ ਦੀ ਬਦਨਾਮੀ ਹੁੰਦੀ ਆ, ਬਾਕੀ ਸਾਰੇ ਐਸ਼ ਕਰਦੇ ਆ ਰਿਸ਼ਵਤ ਲੈ ਕੇ।
ਸਰ ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪਰ ਲੋਕ ਸੋਚਦੇ ਨੇ ਦਫ਼ਤਰਾਂ ਦੇ ਚੱਕਰ ਲਾਉਣ ਨਾਲੋਂ ਕੁਝ ਪੈਸੇ ਦੇ ਕੇ ਕੰਮ ਕਰਾ ਲਿਆ ਜਾਵੇ।
ਪਰ ਇਹ ਗੱਲ ਬਿਲਕੁਲ ਸਹੀ ਹੈ ਤੁਹਾਡੀ, ਪਰ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਵੀ ਉਨੇ ਹੀ ਗੁਨਾਹਗਾਰ ਹੋ ਕਿ ਜਿਹੜਾ ਰਿਸ਼ਵਤ ਦੇਣ ਲਈ ਕੰਮ ਕਰਾ ਰਹੇ ਹੋ।
ਸਰ ਜੀ, ਇਹ ਤੇ ਵਕਤ ਤੇ ਬਚਦਾ ਨਾ, ਬਿਨਾਂ ਪੈਸੇ ਦਿੱਤੇ ਕੰਮ ਵੀ ਤੇ ਨਹੀਂ ਨਾ ਹੁੰਦਾ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਪੈਸੇ ਦੇ ਕੇ ਕੰਮ ਕਰਾਇਆ ਜਾਵੇ। ਨਾਲੇ ਮੈਡਮ ਜੀ ਬਾਰੇ ਤਾਂ ਵੈਸੇ ਹੀ ਮਸ਼ਹੂਰ ਹੈ, ਬਿਨਾਂ ਪੈਸੇ ਲਿੱਤੇ ਤਾਂ ਕੰਮ ਹੀ ਨਹੀਂ ਕਰਦੇ ਕੋਈ ਵੀ। ਮੈਂ ਦੇਖੀ ਪਰ ਵੀ ਮੇਰੇ ਕੋਲ ਹੈ, ਇਹ ਦੇਖੋ ਜੀ।
ਬੀਬਾ, ਇਹਦਾ ਪਰਸ ਖੋਲੀ। ਹੁਣ ਬੋਲੋ, ਰੰਗੇ ਹੱਥੀ ਫੜੀ ਗਏ। ਇਹ ਕਾਲੀਆਂ ਕਰਤੂਤਾਂ ਦੇ ਸਾਹਮਣੇ ਆ ਹੀ ਜਾਂਦੀ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਨਾਂ ਨੇ ਕੀ ਕਹਿਣਾ ਹੁਣ, ਇਹ ਕੁਝ ਕਹਿਣ ਜੋਗੇ ਹੀ ਨਹੀਂ ਰਹੇ।
ਹਾਂਜੀ ਹਾਂਜੀ ਸਰ ਜੀ, ਸਾਡੀ ਸਰਕਾਰ ਨੂੰ ਚਾਹੀਦਾ ਹੈ ਇਹੋ ਜਿਹੇ ਰਿਸ਼ਵਤਖੋਰਾਂ ਦੇ ਵਿਰੁੱਧ ਨਾ ਕੋਈ ਸਖਤ ਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ।
ਫਿਰ ਵੀ ਲੋਕਾਂ ਨੂੰ ਅਸਰ ਨਹੀਂ ਹੁੰਦਾ, ਇੰਨੀ ਬਦਨਾਮੀ ਹੋ ਜਾਂਦੀ ਹੈ।
ਬਿਲਕੁਲ ਸਹੀ ਹੈ ਕਿ ਰਿਸ਼ਵਤ ਲੈਣੀ ਤੇ ਦੇਣੀ ਦੋਨੋਂ ਹੀ ਗੁਨਾਹਗਾਰ ਹੈ, ਪਰ ਸਵਾਲ ਤਾਂ ਇਹ ਕਿ ਹਰ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਰਿਸ਼ਵਤ ਦੇਣ ਲੱਗਿਆ ਔਰ ਰਿਸ਼ਵਤ ਲੈਣ ਲੱਗਿਆ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਉਹ ਬਹੁਤ ਘੱਟ ਲੋਕ ਹੁੰਦੇ ਜਿਹੜੇ ਰਿਸ਼ਵਤ ਦੇ ਕੇ ਵੀ, ਦੀਪਕ ਤੇਰੇ ਵਰਗੇ ਹੁੰਦੇ ਨੇ ਕਿ ਜਿਹੜੇ ਆ ਕੇ ਰਵੀ ਵਰਗੇ ਕਿ ਆਪਣੀ ਕੰਪਲੇਂਟ ਦਿੰਦੇ ਨੇ ਤਾਂ ਕਿ ਇੱਕ ਸਾਹਮਣੇ ਆ ਸਕਦਾ। ਸਮਾਜ ਨੂੰ ਚਾਹੀਦਾ ਹੈ ਕਿ ਖੁੱਲ੍ਹ ਕੇ ਸਾਹਮਣੇ ਆਓ ਔਰ ਇਸ ਤਰ੍ਹਾਂ ਦੇ ਅਫਸਰਾਂ ਦੇ ਉੱਤੇ ਅਸੀਂ ਵੱਧ ਤੋਂ ਵੱਧ ਐਕਸ਼ਨ ਲੈ ਸਕੀਏ।
ਜਿੱਦਾਂ ਅਸੀਂ ਸ਼ਿਕਾਇਤ ਕੀਤੀ ਹੈ, ਇੱਦਾਂ ਹੀ ਸ਼ਿਕਾਇਤ ਕਰਨ ਤਾਂ ਕਿ ਇਹੋ ਜਿਹੇ ਰਿਸ਼ਵਤਖੋਰਾਂ ਦੇ ਉੱਤੇ ਠੱਲ ਪਾਈ ਜਾ ਸਕੇ।
ਸਰ, ਇਮਾਨਦਾਰੀ ਸਭ ਤੋਂ ਚੰਗੀ ਨੀਤੀ ਆ। ਜੇ ਇਹ ਲੋਕ ਇਮਾਨਦਾਰੀ ਨਾਲ ਕੰਮ ਕਰਨ ਤੇ ਰਿਸ਼ਵਤਖੋਰਾਂ ਦੇ ਉੱਤੇ ਠੱਲ ਪਾਈ ਜਾ ਸਕਦੀ।
ਅੱਜ ਕੱਲ੍ਹ ਤੇ ਸਰ ਜੀ ਉਲਟਾ ਹੀ ਹਿਸਾਬ ਕਿਤਾਬ ਹੈ। ਜਿਹੜੇ ਲੋਕੀ ਇਮਾਨਦਾਰੀ ਨਾਲ ਕੰਮ ਕਰਦੇ ਨੇ ਤੇ ਉਹ ਤੇ ਬਿਲਕੁਲ ਬੇਵਕੂਫ ਸਮਝਿਆ ਜਾਂਦਾ ਉਹਨਾਂ ਨੂੰ।
ਸਰ ਜੀ, ਚਲੋ ਇੱਕ ਅੱਜ ਪ੍ਰਣ ਕਰੀਏ ਔਰ ਕਰਾਈਏ।
ਕੀ ਕਰਾਉਣਾ ਚਾਹੁੰਦੇ ਹੋ ਤੁਸੀਂ?
ਇਹੀ ਕਿ ਨਾ ਕੋਈ ਅੱਜ ਤੋਂ ਬਾਅਦ ਸਮਾਜ ਵਿੱਚ ਰਿਸ਼ਵਤਖੋਰੀ ਨਾ ਕੋਈ ਲਵੇ ਨਾ ਕੋਈ ਦਵੇ।
ਇਹ ਕਹਿਣਾ ਬੜਾ ਆਸਾਨ ਹੈ, ਪਰ ਇਸ ਤਰ੍ਹਾਂ ਦੇ ਰਿਸ਼ਵਤਖੋਰ ਸਮਾਜ ਨੂੰ ਚੰਗਾ ਨਹੀਂ ਬਣਾ ਸਕਦੇ।
ਲੋਕ ਕਹਿੰਦੇ ਆ ਕਿ ਔਰਤਾਂ ਜਿਹੜੀਆਂ ਆਦਮੀ ਨਾਲੋਂ ਜ਼ਿਆਦਾ ਕੰਮ ਕਰਦੀਆਂ ਖੇਤਰ ਦੇ ਵਿੱਚ, ਤੇ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ, ਰਿਸ਼ਵਤ ਲੈਂਦੇ ਹੋ ਲੋਕਾਂ ਕੋਲੋਂ।
ना रिश्वत लो जी, ना रिश्वत दो जी, ना रिश्वत लो जी, ना रिश्वत दो जी।
ਕਿਉਂ ਮੈਡਮ ਜੀ, ਤੁਹਾਡੇ ਤੇ ਕੋਈ ਅਸਰ ਹੋਇਆ ਵੀ ਅੱਗੇ ਨੂੰ ਰਿਸ਼ਵਤ ਲੈਣੀ ਹੈ ਜਾਂ ਨਹੀਂ ਲੈਣੀ ਹੈ?
झूठ बोले कौआ काटे, काल कौए से मैं डरूं, मैं रिश्वत नहीं लूंगी, तुम देखते रहियो, कानों को हाथ लगाऊं, तुम देखते रहियो, मैं रिश्वत नहीं लूंगी, तुम देखते रहियो, तुम देखते ਰਹੀ ਹਾਂ।